ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ 11,403 FIR ਦਰਜ ਕੀਤੀਆਂ ਨੇ। 18,867 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਅਰੁਣ ਕੁਰਾਲੀ। Mullanpur ਦੇ ਐਸਪੀ ਮੋਹਿਤ ਅਗਰਵਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਾਕੇਬੰਦੀ ਦੇ ਦੌਰਾਨ 72 ਪੇਟੀਆਂ ਚੰਡੀਗੜ੍ਹ ਮਾਰਕਾ ਸ਼ਰਾਬ ਬਰਾਮਦ ਕੀਤੀ ਗਈ ਹੈ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਮੁਕੱਦਮਾ ਵੀ ਦਰਜ ਕਰ ਲਿੱਤਾ ਗਿਆ ਹੈ। ਅਤੇ ਗੱਲਬਾਤ ਵੀ ਕਰਦੇ ਹਾਂ ਮੋਹਿਤ ਅਗਰਵਾਲ ਦੇ ਨਾਲ ਕਿ ਆਖਰ ਕੀ ਕਹਿ ਰਹੇ ਹੈ, ਕਦੋਂ ਅਤੇ ਕਿੰਨੀਆਂ ਪੇਟੀਆਂ ਸ਼ਰਾਬ ਦੀਆਂ ਫੜੀਆਂ ਗਈਆਂ ਤੇ ਜੋ ਆਰੋਪੀ ਹੈ ਉਹ ਕਿੱਥੇ ਦਾ ਰਹਿਣ ਵਾਲਾ ਹੈ।
ਇਹ ਸਾਨੂੰ ਬੇਸਿਕਲੀ ਜੀ ਇਨਫੋਰਮੇਸ਼ਨ ਆਈ ਸੀਗੀ, ਜਿਹਦੇ ਬੇਸ ਦੇ ਉੱਤੇ ਸਾਡਾ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਵੀ ਨਾਕਾ ਲੱਗਿਆ ਹੋਇਆ ਸੀਗਾ। ਇਹ ਨਾਕਾਬੰਦੀ ਜਿਹੜੀ ਹੈਗੀ ਹੈ, ਇਹ ਸਟੇਡੀਅਮ ਰੋਡ ਦੇ ਉੱਪਰ ਸੀਗੀ। ਉਸ ਅਰਸੇ ਦੌਰਾਨ ਸਾਡੇ ਕੋਲ ਇਤਲਾਹ ਆਉਂਦੀ ਹੈ ਤੇ ਜਿਹਦੇ ਬੇਸਿਸ ਦੇ ਉੱਤੇ ਇੱਕ ਜਿਹੜੀ ਗੱਡੀ ਹੈ ਉੱਥੇ ਰਾਊਂਡ ਅਪ ਕੀਤੀ ਜਾਂਦੀ ਹੈ। ਇਹ ਗੱਡੀ ਦੇ ਵਿੱਚੋਂ ਜਿਹੜੀਆਂ ਹੈਗੀਆਂ 72 ਪੇਟੀਆਂ ਇਹ ਸ਼ਰਾਬ ਦੀਆਂ ਜਿਹੜੀਆਂ ਬਰਾਮਦ ਹੁੰਦੀਆਂ ਨੇ ਤੇ 112 ਨੰਬਰ ਮੁਕੱਦਮਾ ਜਿਹੜਾ ਹੈਗਾ ਇਹ ਥਾਣਾ Mullanpur ਦੇ ਵਿੱਚ 3 ਤਰੀਕ ਨੂੰ ਦਰਜ ਕੀਤਾ ਜਾਂਦਾ ਸਵੇਰੇ।
ਹਾਂਜੀ।
ਤੋ ਇਹਦੇ ਵਿੱਚ ਜਿਹੜਾ ਹੈਗਾ ਸਾਨੂੰ ਚੰਡੀਗੜ੍ਹ ਦੀ ਕਾਊਂਟਰ ਜਿਹੜੀ ਹੈਗੀ ਗੋਲਡ ਵਿਸਕੀ ਸੀਗੀ।
ਹਾਂਜੀ।
ਇਹਦੇ ਵਿੱਚ ਜਿਹੜਾ ਦੋਸ਼ੀ ਹੈ ਇਹ ਸੁੱਚਾ ਸਿੰਘ ਹੈ, ਇਹ ਲੁਧਿਆਣਾ ਦਾ ਰਹਿਣ ਵਾਲਾ ਸੀਗਾ।
ਅੱਛਾ।
ਇਹ ਇੱਥੋਂ 72 ਪੇਟੀਆਂ ਲੈ ਕੇ ਜਾ ਰਿਹਾ ਸੀਗਾ, ਜਿਹਨੂੰ ਰਾਊਂਡ ਅਪ ਕਰਕੇ ਉਹ ਤੋਂ ਜਿਹੜੀ ਹੈ ਸ਼ਰਾਬ ਬਰਾਮਦ ਕੀਤੀ ਗਈ ਹੈ।
ਇਹ ਲੈ ਕੇ ਕਿੱਥੇ ਜਾ ਰਹੇ ਸੀ? ਲੁਧਿਆਣੇ ਲੈ ਰਹੇ ਸੀ?
ਲੁਧਿਆਣੇ ਲੈ ਕੇ ਜਾ ਰਿਹਾ ਸੀਗਾ ਜੀ।
ਇਹ ਪਹਿਲਾਂ ਵੀ ਹੈ ਜੀ ਕੋਈ ਮੁਕੱਦਮਾ ਦਰਜ ਜੀ?
ਨਹੀਂ, ਹਜੇ ਉਹਦਾ ਸਾਰਾ ਰਿਕਾਰਡ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਤੇ ਬਟ ਇਹਦੇ 'ਚ ਹਜੇ ਸਾਡੇ ਸਾਹਮਣੇ ਨਹੀਂ ਆਇਆ ਸੀਗਾ ਤੇ ਜਿਹਦੇ 'ਚ ਆਹ ਮੁਕੱਦਮਾ ਦਰਜ ਕੀਤਾ ਗਿਆ।
ਹੂੰ। ਇਹ ਜਿਹੜਾ ਵਹੀਕਲ ਦੇ ਉੱਤੇ ਲੈ ਕੇ ਜਾ ਰਿਹਾ ਸੀ, ਇਹਦਾ ਆਪਣਾ ਸੀ ਜਾਂ ਚੋਰੀ ਦਾ ਸੀ, ਕਿਵੇਂ ਸੀ ਇਹਦੇ ਬਾਰੇ?
ਉਹਦੀ ਵੀ ਜਿਹੜੀ ਓਨਰਸ਼ਿਪ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ, ਉਹ ਡਿਪਾਰਟਮੈਂਟ ਤੋਂ ਵੀ ਰਿਕਾਰਡ ਚੈੱਕ ਕਰਵਾ ਰਹੇ ਹਾਂ।
ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਅਰੁਣ ਕੁਰਾਲੀ। Mullanpur ਦੇ ਐਸਪੀ ਮੋਹਿਤ ਅਗਰਵਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਾਕੇਬੰਦੀ ਦੇ ਦੌਰਾਨ 72 ਪੇਟੀਆਂ ਚੰਡੀਗੜ੍ਹ ਮਾਰਕਾ ਸ਼ਰਾਬ ਬਰਾਮਦ ਕੀਤੀ ਗਈ ਹੈ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਮੁਕੱਦਮਾ ਵੀ ਦਰਜ ਕਰ ਲਿੱਤਾ ਗਿਆ ਹੈ। ਅਤੇ ਗੱਲਬਾਤ ਵੀ ਕਰਦੇ ਹਾਂ ਮੋਹਿਤ ਅਗਰਵਾਲ ਦੇ ਨਾਲ ਕਿ ਆਖਰ ਕੀ ਕਹਿ ਰਹੇ ਹੈ, ਕਦੋਂ ਅਤੇ ਕਿੰਨੀਆਂ ਪੇਟੀਆਂ ਸ਼ਰਾਬ ਦੀਆਂ ਫੜੀਆਂ ਗਈਆਂ ਤੇ ਜੋ ਆਰੋਪੀ ਹੈ ਉਹ ਕਿੱਥੇ ਦਾ ਰਹਿਣ ਵਾਲਾ ਹੈ।
ਇਹ ਸਾਨੂੰ ਬੇਸਿਕਲੀ ਜੀ ਇਨਫੋਰਮੇਸ਼ਨ ਆਈ ਸੀਗੀ, ਜਿਹਦੇ ਬੇਸ ਦੇ ਉੱਤੇ ਸਾਡਾ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਵੀ ਨਾਕਾ ਲੱਗਿਆ ਹੋਇਆ ਸੀਗਾ।
ਇਹ ਨਾਕਾਬੰਦੀ ਜਿਹੜੀ ਹੈਗੀ ਹੈ, ਇਹ ਸਟੇਡੀਅਮ ਰੋਡ ਦੇ ਉੱਪਰ ਸੀਗੀ। ਉਸ ਅਰਸੇ ਦੌਰਾਨ ਸਾਡੇ ਕੋਲ ਇਤਲਾਹ ਆਉਂਦੀ ਹੈ ਤੇ ਜਿਹਦੇ ਬੇਸਿਸ ਦੇ ਉੱਤੇ ਇੱਕ ਜਿਹੜੀ ਗੱਡੀ ਹੈ ਉੱਥੇ ਰਾਊਂਡ ਅਪ ਕੀਤੀ ਜਾਂਦੀ ਹੈ। ਇਹ ਗੱਡੀ ਦੇ ਵਿੱਚੋਂ ਜਿਹੜੀਆਂ ਹੈਗੀਆਂ 72 ਪੇਟੀਆਂ ਇਹ ਸ਼ਰਾਬ ਦੀਆਂ ਜਿਹੜੀਆਂ ਬਰਾਮਦ ਹੁੰਦੀਆਂ ਨੇ ਤੇ 112 ਨੰਬਰ ਮੁਕੱਦਮਾ ਜਿਹੜਾ ਹੈਗਾ ਇਹ ਥਾਣਾ Mullanpur ਦੇ ਵਿੱਚ 3 ਤਰੀਕ ਨੂੰ ਦਰਜ ਕੀਤਾ ਜਾਂਦਾ ਸਵੇਰੇ।
ਹਾਂਜੀ।
ਤੋ ਇਹਦੇ ਵਿੱਚ ਜਿਹੜਾ ਹੈਗਾ ਸਾਨੂੰ ਚੰਡੀਗੜ੍ਹ ਦੀ ਕਾਊਂਟਰ ਜਿਹੜੀ ਹੈਗੀ ਗੋਲਡ ਵਿਸਕੀ ਸੀਗੀ, ਇਹਦੇ ਵਿੱਚ ਜਿਹੜਾ ਦੋਸ਼ੀ ਹੈ ਇਹ ਸੁੱਚਾ ਸਿੰਘ ਹੈ, ਇਹ ਲੁਧਿਆਣਾ ਦਾ ਰਹਿਣ ਵਾਲਾ ਸੀਗਾ।
ਹਾਂਜੀ। ਅੱਛਾ।
ਇਹ ਇੱਥੋਂ 72 ਪੇਟੀਆਂ ਲੈ ਕੇ ਜਾ ਰਿਹਾ ਸੀਗਾ, ਜਿਹਨੂੰ ਰਾਊਂਡ ਅਪ ਕਰਕੇ ਉਹ ਤੋਂ ਜਿਹੜੀ ਹੈ ਸ਼ਰਾਬ ਬਰਾਮਦ ਕੀਤੀ ਗਈ ਹੈ।
ਇਹ ਲੈ ਕੇ ਕਿੱਥੇ ਜਾ ਰਹੇ ਸੀ? ਲੁਧਿਆਣੇ ਲੈ ਰਹੇ ਸੀ?
ਲੁਧਿਆਣੇ ਲੈ ਕੇ ਜਾ ਰਿਹਾ ਸੀਗਾ ਜੀ।
ਇਹ ਪਹਿਲਾਂ ਵੀ ਹੈ ਜੀ ਕੋਈ ਮੁਕੱਦਮਾ ਦਰਜ ਜੀ?
ਨਹੀਂ, ਹਜੇ ਉਹਦਾ ਸਾਰਾ ਰਿਕਾਰਡ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਤੇ ਬਟ ਇਹਦੇ 'ਚ ਹਜੇ ਸਾਡੇ ਸਾਹਮਣੇ ਨਹੀਂ ਆਇਆ ਸੀਗਾ ਤੇ ਜਿਹਦੇ 'ਚ ਆਹ ਮੁਕੱਦਮਾ ਦਰਜ ਕੀਤਾ ਗਿਆ।
ਹੂੰ। ਇਹ ਜਿਹੜਾ ਵਹੀਕਲ ਦੇ ਉੱਤੇ ਲੈ ਕੇ ਜਾ ਰਿਹਾ ਸੀ, ਇਹਦਾ ਆਪਣਾ ਸੀ ਜਾਂ ਚੋਰੀ ਦਾ ਸੀ, ਕਿਵੇਂ ਸੀ ਇਹਦੇ ਬਾਰੇ?
ਉਹਦੀ ਵੀ ਜਿਹੜੀ ਓਨਰਸ਼ਿਪ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ, ਉਹ ਡਿਪਾਰਟਮੈਂਟ ਤੋਂ ਵੀ ਰਿਕਾਰਡ ਚੈੱਕ ਕਰਵਾ ਰਹੇ ਹਾਂ।